ਦੋਸਤੋ, ਪੰਜਾਬੀ ਦੀ ਇੱਕ ਬਹੁਤ ਵੱਡੀ ਮਹਾਨ ਲੇਖਿਕਾ ਕਹੀ ਜਾਂਦੀ ਅੰਮ੍ਰਿਤਾ ਪ੍ਰੀਤਮ, ਜਿਸ ਦੀ ਇੱਕ ਬਹੁਤ ਹੀ ਮਸ਼ਹੂਰ ਕਵਿਤਾ ਆਪਾਂ ਸਾਰਿਆਂ ਨੇ ਸਕੂਲ ਵਿੱਚ ਜ਼ਰੂਰ ਪੜ੍ਹੀ ਸੁਣੀ ਹੋਵੇਗੀ ਕਿ ਅੱਜ ਆਖਾਂ ਵਾਰਸ ਸ਼ਾਹ ਨੂੰ ਕਿ ਤੂੰ ਕਬਰਾਂ ਵਿੱਚੋਂ ਬੋਲ ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਅੰਮ੍ਰਿਤਾ ਪ੍ਰੀਤਮ ਜੋ ਕਦੇ ਬੀਬੀ ਅੰਮ੍ਰਿਤ ਕੌਰ ਗਿਆਨੀ ਹੁੰਦੀ ਸੀ ਤੇ ਇੱਕ ਬੜੇ ਹੀ ਨਿਤਨੇਮੀ ਗੁਰਸਿੱਖ ਪਰਿਵਾਰ ਵਿੱਚੋਂ ਸੀ, ਪਰ ਫਿਰ ਉਹ ਆਪਣੇ ਵਾਲ ਕਟਾ ਕੇ ਆਪਣਾ ਧਰਮ ਕਿਉਂ ਛੱਡ ਦਿੰਦੀ ਹੈ? ਦੋਸਤੋ, ਅੱਜ ਤੋਂ ਪਹਿਲਾਂ ਤੁਸੀਂ ਜਦੋਂ ਵੀ ਕਦੇ ਅੰਮ੍ਰਿਤਾ ਪ੍ਰੀਤਮ ਨੂੰ ਕਦੇ ਪੜ੍ਹਿਆ ਜਾਂ ਸੁਣਿਆ ਹੋਵੇਗਾ ਤਾਂ ਤੁਹਾਨੂੰ ਉਸ ਦੀ ਲੇਖਣੀ ਨੇ ਇੱਕ ਵਾਰ ਹੈਰਾਨ ਜ਼ਰੂਰ ਕੀਤਾ ਹੋਵੇਗਾ। ਕਹਾਣੀਕਾਰ ਅਤੇ ਕਵਿਤਾਵਾਂ ਲਿਖਣ ਵਿੱਚ ਉਹ ਬਹੁਤ ਹੀ ਲਾਜਵਾਬ ਸੀ। ਉਸ ਦੀ ਲੇਖਣੀ ਅਤੇ ਸਵੈ ਜੀਵਨੀ ਪੜ੍ਹ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹ ਆਪਣੀ ਸ਼ਰਤ ਤੇ ਜ਼ਿੰਦਗੀ ਜਿਉਣ ਵਾਲੀ ਔਰਤ ਸੀ। ਬੇਸ਼ੱਕ ਅੰਮ੍ਰਿਤਾ ਆਪਣੇ ਨਾਮ ਦੇ ਨਾਲ ਆਪਣੇ ਪਤੀ ਦਾ ਨਾਮ ਪ੍ਰੀਤਮ ਸਿੰਘ ਜੋੜ ਕੇ ਸਾਰੀ ਦੁਨੀਆ ਵਿੱਚ ਮਸ਼ਹੂਰ ਹੋ ਗਈ, ਪਰ ਆਪਣੀ ਸਵੈ ਜੀਵਨੀ ਵਿੱਚ ਉਸ ਨੇ ਆਪਣੇ ਪਤੀ ਬਾਰੇ ਕੋਈ ਖਾਸ ਚਾਨਣਾ ਨਹੀਂ ਪਾਇਆ। ਇਹ ਬੜੀ ਹੈਰਾਨੀ ਵਾਲੀ ਗੱਲ ਹੈ। ਪਰ ਇਸ ਦੇ ਨਾਲ ਹੀ ਪੰਜਾਬੀ ਦੇ ਇੱਕ ਹੋਰ ਲੇਖਕ ਗੁਰਬਚਨ ਸਿੰਘ ਭੁੱਲਰ ਦੀ ਕਿਤਾਬ ਇਹ ਜਨਮ ਤੁਮਾਰੇ ਲੇਖੇ ਵਿੱਚ ਅੰਮ੍ਰਿਤਾ ਪ੍ਰੀਤਮ ਦੀ ਇੱਕ ਅਸਲੀ ਜ਼ਿੰਦਗੀ ਦਾ ਜ਼ਿਕਰ ਮਿਲਦਾ ਹੈ। ਅੰਮ੍ਰਿਤਾ ਪ੍ਰੀਤਮ ਦੀ ਇਹ ਅਸਲੀਅਤ ਸੁਣ ਕੇ ਤੁਹਾਡਾ ਉਸ ਦੇ ਪ੍ਰਤੀ ਨਜ਼ਰੀਆ ਹੀ ਬਦਲ ਜਾਵੇਗਾ। ਆਮ ਜੀਵਨ ਅਤੇ ਕਵਿਤਾਵਾਂ ਵਿੱਚ ਔਰਤਾਂ ਦੇ ਹੱਕਾਂ ਦੀ ਗੱਲ ਕਰਨ ਵਾਲੀ ਅੰਮ੍ਰਿਤਾ ਪ੍ਰੀਤਮ ਆਪਣੇ ਨਿੱਜੀ ਜੀਵਨ ਵਿੱਚ ਕਿੰਨੀ ਆਪ ਹੁਦਰੀ ਤੇ ਵਾਸਨਾ ਨਾਲ ਭਰੀ ਹੋਈ ਨਿਕਲੀ। ਗੁਰਬਚਨ ਸਿੰਘ ਭੁੱਲਰ ਲਿਖਦਾ ਹੈ ਕਿ ਅੰਮ੍ਰਿਤਾ ਪ੍ਰੀਤਮ, ਜਿਸ ਨੂੰ ਤੁਸੀਂ ਪੰਜਾਬੀ ਸਾਹਿਤ ਲਈ ਇੱਕ ਬਹੁਤ ਵੱਡੇ ਦਰਖਤ ਦੇ ਰੂਪ ਵਿੱਚ ਦੇਖਦੇ ਹੋ, ਉਹ ਅਸਲ ਵਿੱਚ ਇੱਕ ਸੁੰਦਰ ਅਤੇ ਖੁਸ਼ਬੂਦਾਰ ਫੁੱਲਾਂ ਵਾਲੀ ਇੱਕ ਲਚਕਦਾਰ ਵੇਲ ਸੀ, ਜਿਸ ਨੇ ਉਤਾਂਹ ਚੜ੍ਹਨ ਵਾਸਤੇ ਬਹੁਤ ਸਾਰੇ ਸਹਾਰੇ ਵਰਤੇ, ਹੋਰ ਉਤਾਂਹ ਜਾਣ ਵਾਸਤੇ ਨਵੇਂ-ਨਵੇਂ ਸਹਾਰਿਆਂ ਨੂੰ ਵਰਤਦੀ ਹੋਈ ਉੱਪਰ ਦੀ ਉੱਪਰ ਹੀ ਨਿਕਲਦੀ ਗਈ। ਇੱਕ ਦੌਰ ਐਸਾ ਵੀ ਆਇਆ ਜਿਸ ਸਮੇਂ ਅੰਮ੍ਰਿਤਾ ਪ੍ਰੀਤਮ ਇੰਨੀ ਆਪ ਹੁਦਰੀ ਹੋ ਗਈ ਕਿ ਉਸਨੇ ਨਾ ਤਾਂ ਆਪਣੇ ਪਤੀ ਦੀ ਪਰਵਾਹ ਕੀਤੀ, ਨਾ ਹੀ ਆਪਣੇ ਬੱਚਿਆਂ ਦੀ ਤੇ ਨਾ ਹੀ ਆਪਣੇ ਸਮਾਜ ਦੀ। ਅੰਮ੍ਰਿਤਾ ਪ੍ਰੀਤਮ ਨੇ ਆਪਣੇ ਪਤੀ ਤੋਂ ਵੱਖਰਿਆਂ ਹੋ ਕੇ ਸਾਹਿਰ ਲੁਧਿਆਣਵੀ ਅਤੇ ਆਪਣੇ ਪ੍ਰੇਮੀ ਇਮਰੋਜ਼ ਨਾਲ ਜੋ ਆਪ ਹੁਦਰੀਆਂ ਕੀਤੀਆਂ, ਉਹ ਸੁਣ ਕੇ ਬੜੀ ਹੈਰਾਨੀ ਹੁੰਦੀ ਹੈ। ਇਸ ਤੋਂ ਛੁੱਟ ਭਾਰਤ ਦੀ ਸਭ ਤੋਂ ਪਾਵਰਫੁਲ ਔਰਤ ਕਹੀ ਜਾਂਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨਾਲ ਦੋਸਤੀ ਕਰਨ ਖਾਤਰ ਅੰਮ੍ਰਿਤਾ ਕਿਵੇਂ ਆਪਣਾ ਧਰਮ ਹੀ ਤਿਆਗ ਦਿੰਦੀ। ਦੋਸਤੋ, ਪੰਜਾਬੀ ਦੇ ਲੇਖਕ ਗੁਰਬਚਨ ਸਿੰਘ ਭੁੱਲਰ ਦੀ ਕਿਤਾਬ ਵਿੱਚ ਅੰਮ੍ਰਿਤਾ ਪ੍ਰੀਤਮ ਦੇ ਕੁਝ ਵਿਵਾਦਤ ਕਿੱਸਿਆਂ ਬਾਰੇ ਤੁਹਾਡੇ ਨਾਲ ਅੱਜ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕਿਹਾ ਜਾਂਦਾ ਹੈ ਕਿ ਅੰਮ੍ਰਿਤਾ ਪ੍ਰੀਤਮ ਨੇ ਬੇਸ਼ੱਕ ਆਪਣੇ ਨਾਮ ਪਿੱਛੇ ਆਪਣੇ ਪਤੀ ਦਾ ਨਾਮ ਪ੍ਰੀਤਮ ਜ਼ਰੂਰ ਲਗਾਇਆ ਸੀ, ਪਰ ਉਸਨੇ ਆਪਣੀ ਲੇਖਣੀ ਵਿੱਚ ਕਿਤੇ ਵੀ ਉਸ ਦਾ ਖਾਸ ਜ਼ਿਕਰ ਨਹੀਂ ਕੀਤਾ, ਜਾਂ ਇੱਦਾਂ ਕਹਿ ਲਵੋ ਕਿ ਉਹ ਆਪਣੇ ਪਤੀ ਬਾਰੇ ਦੱਸਣਾ ਹੀ ਨਹੀਂ ਸੀ ਚਾਹੁੰਦੀ, ਕਿਉਂਕਿ ਅਜਿਹਾ ਕਰਨ ਦੇ ਨਾਲ ਅੰਮ੍ਰਿਤਾ ਦਾ ਆਪਣਾ ਕੱਦ ਆਪਣੇ ਪਤੀ ਪ੍ਰੀਤਮ ਦੇ ਸਾਹਮਣੇ ਬਹੁਤ ਬੌਣਾ ਹੋ ਜਾਣਾ ਸੀ। ਪਤੀ ਪ੍ਰੀਤਮ ਸਿੰਘ ਦੀ ਹਾਜ਼ਰੀ ਅੰਮ੍ਰਿਤਾ ਨੂੰ ਆਪਣੀਆਂ ਗਤੀਵਿਧੀਆਂ ਦੇ ਵਿੱਚ ਇੱਕ ਵਿਘਨ ਜਾਪਦੀ ਹੁੰਦੀ ਸੀ, ਜਿਸ ਕਾਰਨ ਪ੍ਰੀਤਮ ਸਿੰਘ ਆਪ ਹੀ ਚੁੱਪਚਾਪ ਉਸ ਤੋਂ ਵੱਖਰਾ ਹੋ ਜਾਂਦਾ ਹੈ। ਅੰਮ੍ਰਿਤਾ ਦੇ ਹੁਕਮ ਤੇ ਹੀ ਬੱਚਿਆਂ ਨੂੰ ਪੜ੍ਹਨ ਵਾਸਤੇ ਹੋਸਟਲ ਭੇਜ ਦਿੱਤਾ ਜਾਂਦਾ, ਤਾਂ ਜੋ ਕੋਈ ਵੀ ਅੰਮ੍ਰਿਤਾ ਨੂੰ ਕਿਸੇ ਵੀ ਕੰਮ ਵਿੱਚ ਦਖਲ ਅੰਦਾਜ਼ੀ ਨਾ ਕਰੇ। ਕੋਈ ਵੀ ਉਸ ਦੇ ਘਰ ਆਵੇ ਤੇ ਉਹ ਉਹਨਾਂ ਦੇ ਸਿਰਾਂ ਤੇ ਪੈਰ ਰੱਖਦੀ ਹੋਈ ਉੱਪਰ ਉੱਠ ਸਕੇ। ਪਤੀ ਪ੍ਰੀਤਮ ਸਿੰਘ ਸਾਰੀ ਉਮਰ ਅੰਮ੍ਰਿਤਾ ਦੀਆਂ ਇਹਨਾਂ ਆਪ ਹੁਦਰੀਆਂ ਹਰਕਤਾਂ ਨੂੰ ਬਰਦਾਸ਼ਤ ਕਰਦਾ ਰਿਹਾ, ਪਰ ਉਸਨੇ ਸਾਰੀ ਉਮਰ ਹੀ ਉਸ ਨੂੰ ਤਲਾਕ ਵੀ ਨਹੀਂ ਦਿੱਤਾ। amritapritam ਆਪਣੀ ਅੱਧੀ ਜ਼ਿੰਦਗੀ ਆਪਣੇ ਪ੍ਰੇਮੀ ਇਮਰੋਜ਼ ਦੇ ਨਾਲ ਬਿਤਾਉਂਦੀ ਹੈ, ਪਰ ਇਸ ਰਿਸ਼ਤੇ ਨੂੰ ਕੋਈ ਕਾਨੂੰਨੀ ਨਾਮ ਨਾ ਮਿਲ ਸਕਿਆ। ਇਸੇ ਕਰਕੇ ਹੀ ਅਖੀਰਲੇ ਵੇਲੇ ਵੀ ਅੰਮ੍ਰਿਤਾ ਦੇ ਮੌਤ ਦੇ ਸਰਟੀਫਿਕੇਟ ਤੇ ਵੀ ਉਸਦੇ ਪਤੀ ਪ੍ਰੀਤਮ ਸਿੰਘ ਦਾ ਨਾਮ ਦਰਜ ਹੋਇਆ ਸੀ, ਨਾ ਕਿ ਇਮਰੋਜ਼ ਦਾ, ਜਿਸ ਨਾਲ ਉਸਨੇ ਵੱਧ ਸਮਾਂ ਬਿਤਾਇਆ। ਲੇਖਕ ਗੁਰਬਚਨ ਸਿੰਘ ਭੁੱਲਰ ਲਿਖਦਾ ਹੈ ਕਿ ਪ੍ਰੀਤਮ ਸਿੰਘ ਸ਼ਾਇਦ ਇਸੇ ਕਰਕੇ ਸਾਰੀ ਉਮਰ ਚੁੱਪ ਰਿਹਾ ਕਿ ਉਸ ਨੂੰ ਲੱਗਦਾ ਸੀ ਕਿ ਤਲਾਕਸ਼ੁਦਾ ਜੋੜਿਆਂ ਦੇ ਬੱਚੇ ਸਰਾਪੇ ਜਾਂਦੇ ਹਨ, ਉਹਨਾਂ ਨੂੰ ਹੀਣ ਭਾਵਨਾ ਦਾ ਜੀਵਨ ਜਿਉਣਾ ਪੈਂਦਾ। ਪ੍ਰੀਤਮ ਸਿੰਘ ਨੇ ਤਾਂ ਅੰਮ੍ਰਿਤਾ ਨੂੰ ਉਸ ਵਕਤ ਵੀ ਮਾਫ਼ ਕਰ ਦਿੱਤਾ ਸੀ ਜਦੋਂ ਉਹ ਬਿਨਾਂ ਦੱਸੇ ਇਮਰੋਜ਼ ਦੇ ਨਾਲ ਮੁੰਬਈ ਭੱਜ ਗਈ। ਅੰਮ੍ਰਿਤਾ ਅਸਲ ਵਿੱਚ ਉਸ ਵਕਤ ਬਾਲੀਵੁੱਡ ਦੀ ਫਿਲਮੀ ਦੁਨੀਆ ਵਿੱਚ ਇਮਰੋਜ਼ ਨਾਲ ਆਪਣੀ ਕਿਸਮਤ ਅਜਮਾਉਣ ਜਾਂਦੀ ਹੈ, ਜਿਸ ਵਿੱਚ ਉਸ ਨੂੰ ਕਾਮਯਾਬੀ ਨਾ ਮਿਲ ਸਕੀ। ਬਹੁਤ ਸਾਰੀ ਜੱਦੋ-ਜਹਿਦ ਮਗਰੋਂ ਇਮਰੋਜ਼ ਨੂੰ ਤਾਂ ਬਾਲੀਵੁੱਡ ਵਿੱਚ ਮੌਕਾ ਮਿਲ ਜਾਂਦਾ, ਪਰ ਅੰਮ੍ਰਿਤਾ ਦੇ ਹੱਥ ਹਮੇਸ਼ਾ ਖਾਲੀ ਰਹੇ। ਇਸ ਗੱਲੋਂ ਦੋਹਾਂ ਵਿੱਚ ਝਗੜਾ ਵੀ ਹੁੰਦਾ ਹੈ ਤੇ ਦੋਵੇਂ ਲੜਾਈ ਕਰਕੇ ਵਾਪਸ ਦਿੱਲੀ ਆ ਜਾਂਦੇ ਹਨ। ਕਿਹਾ ਜਾਂਦਾ ਹੈ ਕਿ ਇਮਰੋਜ਼ ਦੇ ਹੱਥਾਂ ਵਿੱਚ ਇੱਕ ਜਾਦੂ ਹੁੰਦਾ ਸੀ। ਜਦੋਂ ਵੀ ਉਹਦਾ ਬੁਰਸ਼ ਪੇਂਟਿੰਗ ਵਾਸਤੇ ਕੈਨਵੈਕਸ ਤੇ ਚੱਲਦਾ ਤਾਂ ਲਕੀਰਾਂ ਬੋਲਣ ਲੱਗ ਪੈਂਦੀਆਂ ਸਨ। ਪਰ ਅਫਸੋਸ, ਉਹ ਅੰਮ੍ਰਿਤਾ ਦੀ ਮੁਹੱਬਤ ਵਿੱਚ ਐਸਾ ਡੁੱਬਿਆ ਕਿ ਉਸ ਦਾ ਨਾਮ ਅੰਮ੍ਰਿਤਾ ਦੇ ਸਾਹਿਤਕ ਪਰਛਾਵਿਆਂ ਹੇਠ ਕਿਧਰੇ ਗੁੰਮ ਹੋ ਕੇ ਰਹਿ ਗਿਆ। ਇਮਰੋਜ਼ ਅੰਮ੍ਰਿਤਾ ਅਤੇ ਉਸ ਦੀ ਮੁਹੱਬਤ ਦਾ ਗੁਲਾਮ ਬਣ ਕੇ ਰਹਿ ਜਾਂਦਾ ਹੈ। ਹਰ ਰੋਜ਼ ਉਹ ਅੰਮ੍ਰਿਤਾ ਨੂੰ ਸਾਹਿਤਕ ਮਹਿਫਲਾਂ ਵਿੱਚ ਛੱਡਣ ਜਾਂਦਾ ਤੇ ਸਾਰਾ ਸਾਰਾ ਦਿਨ ਉੱਥੇ ਬਾਹਰ ਬੈਠਾ ਉਸ ਦਾ ਇੰਤਜ਼ਾਰ ਕਰਦਾ ਰਹਿੰਦਾ। ਸ਼ਾਮ ਨੂੰ ਘਰ ਵਾਪਸ ਆ ਕੇ ਉਸ ਦੇ ਰੋਟੀ ਪਾਣੀ ਦਾ ਇੰਤਜ਼ਾਮ ਕਰਦਾ। ਜੇ ਅੰਮ੍ਰਿਤਾ ਦੇਰ ਰਾਤ ਤੱਕ ਕੁਝ ਲਿਖਦੀ ਰਹਿੰਦੀ ਤਾਂ ਉਹ ਚੁੱਪਚਾਪ ਚਾਹ ਦੀ ਕੇਤਲੀ ਉਸ ਦੇ ਸਿਰਹਾਣੇ ਰੱਖ ਆਉਂਦਾ। ਅਗਲੀ ਸਵੇਰ ਫਿਰ ਉਹੀ ਸਿਲਸਿਲਾ ਸ਼ੁਰੂ ਹੋ ਜਾਂਦਾ। ਉਹਨੀਂ ਦਿਨੀਂ ਸਾਹਿਤਕ ਮਹਿਫਲਾਂ ਵਿੱਚ ਇਹ ਆਮ ਹੀ ਚਰਚਾ ਹੁੰਦੀ ਸੀ ਕਿ ਅੰਮ੍ਰਿਤਾ ਦੀ ਖੂਬਸੂਰਤੀ ਅਤੇ ਉਸ ਦੇ ਜੀਵਨ ਦਾ ਖੁੱਲ੍ਹਾਪਣ ਦੂਜੇ ਸਾਹਿਤਕਾਰਾਂ ਦੀਆਂ ਰਚਨਾਵਾਂ ਤੇ ਬੜਾ ਭਾਰੀ ਪੈ ਜਾਂਦਾ ਏ। ਆਪਣੇ ਨਿੱਜੀ ਜੀਵਨ ਵਿੱਚ ਅੰਮ੍ਰਿਤਾ ਬਿਲਕੁਲ ਵੀ ਉਸੇ ਤਰ੍ਹਾਂ ਦੀ ਨਹੀਂ ਸੀ ਜਿਵੇਂ ਦੀ ਉਹ ਆਪਣੀਆਂ ਰਚਨਾਵਾਂ ਵਿੱਚ ਆਪਣੇ ਆਪ ਨੂੰ ਦਿਖਾਉਂਦੀ ਹੁੰਦੀ। ਕੁੱਲ ਮਿਲਾ ਕੇ ਲੇਖਣੀ ਵਿੱਚ ਤਾਂ ਉਹ ਭਾਵੇਂ ਬੇਕਮਾਲ ਹੀਰਾ ਸੀ, ਪਰ ਇਨਸਾਨੀ ਅਤੇ ਪਰਿਵਾਰਕ ਕਦਰਾਂ ਕੀਮਤਾਂ ਲਈ ਉਸ ਦਾ ਕੱਦ ਬਹੁਤ ਛੋਟਾ ਨਿਕਲਿਆ। ਅੰਮ੍ਰਿਤਾ ਪ੍ਰੀਤਮ, ਜਿਸ ਨੇ ਸਾਰੀ ਉਮਰ ਆਪਣੇ ਪਤੀ ਤੋਂ ਮੂੰਹ ਮੋੜੀ ਰੱਖਿਆ ਤੇ ਕਦੇ ਸਾਹਿਰ ਲੁਧਿਆਣਵੀ ਤੇ ਕਦੇ ਇਮਰੋਜ਼ ਦੇ ਪਿਆਰ ਵਿੱਚ ਗੁੰਮ ਹੋਈ ਰਹੀ, ਇਹਨਾਂ ਗੱਲਾਂ ਦਾ ਖੁਲਾਸਾ ਉਸ ਵੱਲੋਂ ਖੁਦ ਵੀ ਕੀਤਾ ਜਾਂਦਾ ਹੈ। ਸਾਹਿਰ ਲੁਧਿਆਣਵੀ ਨਾਲ ਨੇੜਤਾ ਵਧਾਉਣ ਲਈ ਅੰਮ੍ਰਿਤਾ ਨੇ ਕਿਵੇਂ ਉਸ ਦੀਆਂ ਜੂਠੀਆਂ ਸਿਗਰਟਾਂ ਚੁੱਕ ਕੇ ਪੀਣੀਆਂ ਸ਼ੁਰੂ ਕੀਤੀਆਂ ਤੇ ਸਾਹਿਰ ਦੇ ਜੂਠੇ ਗਲਾਸਾਂ ਵਿੱਚੋਂ ਹੀ ਉਸਨੇ ਸ਼ਰਾਬ ਪੀਣੀ ਸ਼ੁਰੂ ਕੀਤੀ ਸੀ। ਬੇਸ਼ੱਕ ਅੰਮ੍ਰਿਤਾ ਪਤੀ ਤੋਂ ਵੱਖ ਹੋ ਕੇ ਬਾਹਰ ਪਿਆਰ ਦੀ ਤਲਾਸ਼ ਵਿੱਚ ਲੱਗੀ ਰਹੀ, ਪਰ ਉਸ ਦੀ ਮੁਹੱਬਤ ਕਿਸੇ ਵੀ ਤਨ ਪੱਤਨ ਨਾ ਲੱਗ ਸਕੀ। ਸਾਹਿਰ ਲੁਧਿਆਣਵੀ ਬਾਰੇ ਅੰਮ੍ਰਿਤਾ ਇੱਥੋਂ ਤੱਕ ਲਿਖ ਦਿੰਦੀ ਹੈ ਕਿ ਮੇਰੇ ਮੁੰਡੇ ਦੀ ਸ਼ਕਲ ਬਿਲਕੁਲ ਸਾਹਿਰ ਵਰਗੀ ਲੱਗਦੀ ਸੀ। ਮੈਨੂੰ ਹੁਣ ਸਾਰੇ ਪੁੱਛਦੇ ਰਹਿੰਦੇ ਹਨ ਕਿ ਕੀ ਇਹ ਸਾਹਿਰ ਦਾ ਮੁੰਡਾ ਹੈ। ਅੰਮ੍ਰਿਤਾ ਅੱਗੇ ਲਿਖਦੀ ਹੈ ਕਿ ਇੱਕ ਦਿਨ ਤਾਂ ਹੱਦ ਹੋ ਜਾਂਦੀ ਹੈ ਜਦੋਂ ਉਸ ਦਾ ਮੁੰਡਾ ਆਪ ਹੀ ਪੁੱਛ ਲੈਂਦਾ ਹੈ ਕਿ ਮਾਂ, ਮੈਨੂੰ ਦੱਸ, ਕੀ ਮੇਰਾ ਪਿਓ ਸਾਹਿਰ ਲੁਧਿਆਣਵੀ ਹੈ? ਉਹਨਾਂ ਸਮਿਆਂ ਵਿੱਚ ਅੰਮ੍ਰਿਤਾ ਪ੍ਰੀਤਮ ਦੀ ਭਾਰਤ ਦੀ ਸਭ ਤੋਂ ਤਾਕਤਵਰ ਔਰਤ ਇੰਦਰਾ ਗਾਂਧੀ ਦੇ ਨਾਲ ਵੀ ਨੇੜਤਾ ਬਣ ਜਾਂਦੀ ਹੈ ਤੇ ਅੰਮ੍ਰਿਤਾ ਉਸ ਨੂੰ ਆਪਣੀ ਸਕੀ ਭੈਣ ਮੰਨਣਾ ਸ਼ੁਰੂ ਕਰ ਦਿੰਦੀ। ਤੁਹਾਨੂੰ ਇੱਥੇ ਦੱਸ ਦਈਏ ਕਿ ਅੰਮ੍ਰਿਤਾ ਦੇ ਮਾਤਾ-ਪਿਤਾ ਇੱਕ ਮੰਨੇ ਪਰਮੰਨੇ ਸਿੱਖ ਪ੍ਰਚਾਰਕ ਹੁੰਦੇ ਸਨ। ਆਪਣੀ ਜ਼ਿੰਦਗੀ ਦੇ ਸ਼ੁਰੂ ਵਿੱਚ ਤਾਂ ਅੰਮ੍ਰਿਤਾ ਵੀ ਆਪਣੇ ਨਾਮ ਦੇ ਅੱਗੇ ਗਿਆਨੀ ਅੰਮ੍ਰਿਤ ਕੌਰ ਲਿਖਵਾਉਂਦੀ ਹੁੰਦੀ ਸੀ, ਪਰ ਬਾਅਦ ਵਿੱਚ ਉਹ ਇੰਦਰਾ ਗਾਂਧੀ ਦੀ ਸਿਰਫ ਸਹੇਲੀ ਬਣਨ ਵਾਸਤੇ ਹੀ ਆਪਣਾ ਧਰਮ ਤੱਕ ਛੱਡ ਦਿੰਦੀ ਹੈ। ਇੰਨਾ ਹੀ ਨਹੀਂ, ਇੰਦਰਾ ਗਾਂਧੀ ਵਰਗੀ ਦਿਖਣ ਵਾਸਤੇ ਅੰਮ੍ਰਿਤਾ ਆਪਣੇ ਵਾਲ ਕਟਾ ਕੇ ਉਸ ਦੀ ਦਿੱਖ ਦੀ ਨਕਲ ਵੀ ਕਰਦੀ ਹੈ, ਸਿਗਰਟਾਂ ਅਤੇ ਸ਼ਰਾਬ ਪੀਣੀ ਵੀ ਸ਼ੁਰੂ ਕਰ ਦਿੰਦੀ ਹੈ। ਕਈ ਅਫੇਅਰ ਵੀ ਉਸ ਵੱਲੋਂ ਚਲਾਏ ਗਏ ਤਾਂ ਜੋ ਉਹ ਇੰਦਰਾ ਗਾਂਧੀ ਦੀ ਪੱਕੀ ਸਹੇਲੀ ਬਣ ਸਕੇ। ਦੂਜੇ ਪਾਸੇ ਮਿਸਿਜ਼ ਗਾਂਧੀ ਉਸ ਨੂੰ ਪੱਕੀ ਸਹੇਲੀ ਬਣਾ ਵੀ ਲੈਂਦੀ, ਕਿਉਂਕਿ 1947 ਦੀ ਵੰਡ ਵੇਲੇ ਤਾਂ ਅੰਮ੍ਰਿਤਾ ਨੇ ਹਾਅ ਦਾ ਨਾਅਰਾ ਮਾਰਦੇ ਹੋਏ ਇੱਕ ਕਵਿਤਾ ਵੀ ਲਿਖ ਲਈ ਸੀ ਕਿ ਅੱਜ ਆਖਾਂ ਵਾਰਸ ਸ਼ਾਹ ਨੂੰ ਕਿ ਤੂੰ ਕਬਰਾਂ ਵਿੱਚੋਂ ਬੋਲ। ਇਹ ਕਵਿਤਾ ਉਸ ਦੀ ਪਹਿਚਾਣ ਵੀ ਬਣੀ, ਪਰ ਸਾਲ 1984 ਦੇ ਵਿੱਚ ਦਿੱਲੀ ਸ਼ਹਿਰ ਵਿੱਚ ਉਸ ਦੇ ਸਾਹਮਣੇ ਹੀ ਉਸ ਦੇ ਆਪਣੇ ਲੋਕਾਂ ਦਾ ਕਤਲ ਹੋਇਆ। ਉਸ ਵਕਤ ਅੰਮ੍ਰਿਤਾ ਦੀ ਕਲਮ ਨੇ ਚੁੱਪੀ ਧਾਰੀ ਰੱਖੀ, ਕਿਉਂਕਿ ਦੂਜੇ ਪਾਸੇ ਉਸ ਦੀ ਆਪਣੀ ਦੋਸਤੀ ਦਾ ਲਿਹਾਜ਼ ਮਾਰਦਾ ਸੀ। ਅੰਮ੍ਰਿਤਾ ਪ੍ਰੀਤਮ ਅਤੇ ਇੰਦਰਾ ਗਾਂਧੀ ਦੀ ਯਾਰੀ ਇੰਨੀ ਤੋੜ ਚੜ੍ਹੀ ਕਿ ਦੋਹਾਂ ਦੀ ਮੌਤ ਵੀ 31 ਅਕਤੂਬਰ ਦੀ ਤਰੀਕ ਨੂੰ ਹੋਈ। 1947 ਦੀ ਵੰਡ ਦੇ ਦੁੱਖ ਵਿੱਚ ਅੰਮ੍ਰਿਤਾ ਇੱਕ ਫੌਤ ਹੋ ਚੁੱਕੇ ਫਕੀਰ ਵਾਰਸ ਸ਼ਾਹ ਦੀ ਕਬਰ ਤੇ ਚੜ੍ਹ ਕੇ ਉਸ ਨੂੰ ਤਾਅਨੇ ਮਿਹਣੇ ਮਾਰਦੀ ਰਹੀ, ਪਰ 1984 ਦੇ ਵਿੱਚ ਉਸ ਦੀਆਂ ਆਪਣੀਆਂ ਭੈਣਾਂ ਨਾਲ ਜ਼ੁਲਮ ਹੋਏ, ਉਸ ਦੇ ਭਰਾਵਾਂ ਦਾ ਕਤਲੇਆਮ ਹੋਇਆ। ਇਸ ਬਾਰੇ ਨਾ ਬੋਲਣ ਦਾ ਇਨਾਮ ਅੰਮ੍ਰਿਤਾ ਪ੍ਰੀਤਮ ਨੂੰ ਰਾਜ ਸਭਾ ਦੀ ਮੈਂਬਰੀ ਅਤੇ ਵਿਦੇਸ਼ਾਂ ਦੀਆਂ ਸੈਰਾਂ ਦੇ ਰੂਪ ਵਿੱਚ ਮਿਲਿਆ ਸੀ।
ਸੋ ਦੋਸਤੋ, ਇਹ ਸਨ ਪੰਜਾਬੀ ਦੀ ਮਹਾਨ ਲੇਖਿਕਾ ਕਹੀ ਜਾਂਦੀ ਅੰਮ੍ਰਿਤਾ ਪ੍ਰੀਤਮ ਦੀ ਜ਼ਿੰਦਗੀ ਦੇ ਕੁਝ ਵਿਵਾਦਤ ਕਿੱਸੇ। ਅਖੀਰ ਵਿੱਚ ਅਸੀਂ ਸਿਰਫ ਇਹੀ ਕਹਾਂਗੇ ਕਿ ਹਰ ਇਨਸਾਨ ਦੀ ਜ਼ਿੰਦਗੀ ਦੇ ਦੋ ਪਹਿਲੂ ਹੁੰਦੇ ਹਨ। ਇਹ ਸਿਰਫ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ। ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।